ਹੋਰ ਦੋ ਗੱਲਾਂ ਕਰ ਲਈਏ। ਮੈਂ ਕਿਹਾ ਬਹਿ ਜਾ, ਹੋਰ ਦੋ ਗੱਲਾਂ ਕਰ ਲਈਏ। ਫੇਰ ਪਤਾ ਨਹੀਂ ਮਿਲੀਏ ਕਿ ਨਾ ਨਾ ਮਿਲੀਏ। ਫੇਰ ਪਤਾ ਨਹੀਂ ਮਿਲੀਏ ਜਾਂ ਫਿਰ ਨਾ ਮਿਲੀਏ। ਮੈਂ ਕਿਹਾ ਬਹਿ ਜਾ, ਹੋਰ ਦੋ ਗੱਲਾਂ ਕਰ ਲਈਏ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾ ਹਫ਼ਤਾਵਾਰ ਅਤੇ ਲੜੀਵਾਰ ਸ਼ਿਵ ਕੁਮਾਰ ਬਟਾਲਵੀ ਦਾ ਸਹਿਤ ਸੰਸਾਰ ਭਾਗ ਨੰਬਰ ਅੱਠ ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਬਲਵਿੰਦਰ ਸੇਖੋਂ ਜੀ, ਜੋ ਲੇਖਕ ਤੇ ਗਾਇਕ ਵੀ ਹਨ। ਇਹਨਾਂ ਕੋਲ ਅਸੀਂ ਜਾਣਾਂਗੇ ਅੱਜ ਭਾਗ ਨੰਬਰ ਅੱਠ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਸੇਖੋਂ ਸਾਹਿਬ।
ਸਤਿ ਸ਼੍ਰੀ ਅਕਾਲ।
ਸੇਖੋਂ ਸਾਹਿਬ, ਪਿਛਲੇ ਐਪੀਸੋਡ ਵਿੱਚ ਭਾਗ ਨੰਬਰ ਸੱਤ ਵਿੱਚ ਤੁਸੀਂ ਲੂਣਾ ਦਾ ਜ਼ਿਕਰ ਵੀ ਕੀਤਾ ਸੀ ਅਤੇ ਸ਼ਿਵ ਕੁਮਾਰ ਬਟਾਲਵੀ ਦੇ ਜ਼ਿਕਰ ਕੀਤਾ ਸੀ ਵੀ ਉਹ ਫਿਲਮਾਂ ਵਿੱਚ ਵੀ ਉਹਨਾਂ ਦੇ ਗੀਤ ਆਏ।
ਹਾਂ, ਉਹਨਾਂ ਗਾਣੇ ਲਿਖੇ ਸੀ। ਹਾਂਜੀ,
ਇਸ ਸੰਬੰਧੀ ਦੱਸੋ ਸਾਨੂੰ ਕਿਹੜੇ ਕਿਹੜੇ ਗੀਤ ਉਹਨਾਂ ਦੇ ਕਿਹੜੀ ਕਿਹੜੀ ਫਿਲਮ 'ਚ ਗਾਏ ਆ ਅਤੇ ਕਿਹੜੇ ਕਿਹੜੇ ਮਕਬੂਲ ਹੋਏ ਉਹਨਾਂ ਦੇ।
ਮੈਂ ਤੁਹਾਨੂੰ ਪਿਛਲੀ ਵਾਰ ਦੱਸਿਆ ਕਿ ਉਹਨਾਂ ਨੇ ਉੱਨੀ ਸੌ ਪੈਂਹਠ ਦੇ ਵਿੱਚ ਚੌਂਕੜ ਮੇਲੇ ਦੀ ਦਾ ਲਿਖੇ ਸੀ ਗਾਣੇ ਸਾਰੇ ਜਿੰਨੇ ਵੀ ਹੈਗੇ। ਉਸ ਤੋਂ ਬਾਅਦ ਫਿਰ ਉਹ ਹੋਰ ਵੀ ਕਈਆਂ ਫਿਲਮਾਂ 'ਚ ਆਏ, ਉਹ ਉਹ ਤੇ ਮੇਰੇ ਰੇਂਜ 'ਚ ਨਹੀਂ ਆਏ, ਕਿਹੜੀ ਕਿਹੜੀ ਪੜ੍ਹਿਆ ਨਹੀਂ ਗਿਆ।
ਹਾਂਜੀ।
ਤੇ ਉਹਨਾਂ ਦੇ ਉਹਨਾਂ ਦੇ ਗਾਣੇ ਬੜੇ ਮਕਬੂਲ ਹੋਏ ਸੀ। ਉਹਨਾਂ ਦੇ ਕਾਫੀ ਜਿੰਨੇ ਗਾਣੇ ਤੇ ਤੁਹਾਨੂੰ ਦੱਸਿਆ ਸੀ ਪਿਛਲੀ ਵਾਰ ਸੁਰਿੰਦਰ ਕੌਰ ਜੀ ਨੇ ਗਾਏ ਆ, ਕਾਫੀ ਬੜੇ ਬੜੇ ਕਲਾਕਾਰਾਂ ਨੇ ਗਾਏ ਉਹਨਾਂ ਦੇ ਗਾਣੇ। ਤੇ ਹੁਣ ਅੱਜ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਉਹਨਾਂ ਦਾ ਲੂਣਾ ਕਾਵਿ ਸੰਗ੍ਰਹਿ ਛਪਿਆ ਹੋਇਆ ਸੀ, ਉਹਨਾਂ ਨੂੰ ਮਤਲਬ ਕਿ ਅਜੇ ਅਵਾਰਡ ਨਹੀਂ ਸੀ ਮਿਲਿਆ, ਪੁਰਸਕਾਰ ਉਹਨਾਂ ਨੂੰ ਮਿਲਿਆ ਨਹੀਂ ਸੀ।
ਹਾਂਜੀ। ਹਮ,
ਤੇ ਜਿਹੜਾ ਹੁੰਦਾ ਹੈ ਜਿਹੜੀ ਕਿ ਭਾਰਤ ਸਰਕਾਰ ਨੂੰ ਲੂਣਾ ਨੂੰ ਅਜੇ ਮਿਲਿਆ ਨਹੀਂ ਸੀ।
ਅੱਛਾ।
ਤੇ ਉਹਨਾਂ ਨੇ ਆਂਦੇ ਕਿ ਉਹ ਛਪ ਗਈ ਸੀ ਕਿਤਾਬ, ਤੇ ਉਹਨਾਂ ਨੇ ਕੀ ਕੀਤਾ ਕਿ ਉਹ ਕਿਤਾਬ ਲੈ ਕੇ ਤੇ ਬਟਾਲਾ ਕਿਸੇ ਬੈਂਕ ਦੇ ਵਿੱਚ ਉਹਨੂੰ ਗਿਰਵੀ ਰੱਖਣ ਵਾਸਤੇ ਗਏ ਸੀ।
ਅੱਛਾ। ਉਹ ਉਹ
ਤੇ ਗਿਰਵੀ ਗਿਰਵੀ ਰੱਖਣ ਗਏ ਸੀ ਉਹਨੂੰ, ਅਹ ਜਿਹਨੂੰ ਕਹਿੰਦੇ ਕਿ ਗਹਿਣੇ ਰੱਖਣ ਗਏ ਸੀ ਪੰਜਾਬੀ।
ਸ਼ਿਵ ਸਾਹਿਬ, ਉਹ ਉਹ ਕਾਹਦੇ ਲਈ ਰੱਖਣ ਗਏ?
ਉਹ ਆਰਥਿਕ ਸਥਿਤੀ ਕਰਕੇ।
ਤੇ ਉਹ ਭਾਵੇਂ ਉਹਨਾਂ ਦਿਨਾਂ 'ਚ ਬੜੇ ਮਕਬੂਲ ਤੇ ਲੋਕਾਂ ਦੇ ਦਿਲਾਂ ਉੱਤੇ ਰਾਜ ਕਰਨ ਲੱਗ ਪਏ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਉਹਨਾਂ ਦੀ ਲੂਣਾ ਜਿਹੜੀ ਹੈ ਬੜੀ ਪ੍ਰਸਿੱਧ ਹੋ ਚੁੱਕੀ ਸੀ ਤੇ ਕਾਫੀ ਉਹਨਾਂ ਦੀ ਆਵਾਜ਼ ਦੇ, ਉਹਨਾਂ ਦੀ ਲਿਖਣੀ ਦੇ ਲੋਕ ਬੜੇ ਦੀਵਾਨੇ ਹੋ ਚੁੱਕੇ ਸੀਗੇ। ਔਰ ਉਹਨਾਂ ਦਾ ਉਹਨਾਂ ਦਿਨਾਂ ਦੇ ਵਿੱਚ ਕਾਫੀ ਸਟੇਜਾਂ 'ਤੇ, ਯਾਨੀ ਕਿ ਸੰਮੇਲਨਾਂ ਦੇ ਵਿੱਚ ਉਹਨਾਂ ਦਾ ਨਾਮ ਗੂੰਜਣ ਲੱਗ ਪਿਆ ਸੀ।
ਹੂੰ
ਪਰ ਕਹਿੰਦੇ ਕਿ ਜਿਹੜੀ ਲਿਖਣੀ ਇਕੱਲੀ ਜਿਹੜੀ ਆ ਕਵਿਤਾ ਲਿਖਣ ਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ, ਯਾਨੀ ਕਿ ਆਰਥਿਕ ਪੱਖੋਂ ਕੰਮ ਬਹੁਤ ਜ਼ਿਆਦੀਆਂ ਤੰਗੀਆਂ ਚੱਲ ਰਹੀਆਂ ਸੀ ਇਹਨਾਂ ਦਿਨਾਂ ਦੇ ਵਿੱਚ, ਤੇ ਬੜੀਆਂ ਮੁਸ਼ਕਲਾਂ ਦੇ ਵਿੱਚ ਉਹਨਾਂ ਨੇ ਇਹ ਮਤਲਬ ਟਾਈਮ ਗੁਜ਼ਾਰਿਆ ਜੀ।
ਹੂੰ ਹੂੰ
ਕਹਿ ਸਕਦੇ ਹਾਂ ਕਿ ਲਿਖਣ ਦੇ ਨਾਲ, ਕਵਿਤਾ ਲਿਖਣ ਨਾਲ ਤੇ ਗੁਜ਼ਾਰੇ ਨਹੀਂ ਨਾ ਹੁੰਦੇ,
ਬਿਲਕੁਲ ਸਹੀ ਗੱਲ ਸੀ।
ਹੈ ਨਾ? ਤੇ ਉਹਨਾਂ ਦਿਨਾਂ 'ਚ ਬੜੀ ਮੁਸ਼ਕਲ ਸੀ, ਤੇ ਫਿਰ ਇਹਨਾਂ ਦੇ ਸਹਿਯੋਗੀ ਜਿਹੜੇ ਮਿਲੇ ਇਹਨਾਂ ਨੂੰ ਬੜੇ ਵਧੀਆ ਜਿਹੜੇ ਸੀ, ਤੇ ਉਹਨਾਂ ਨੇ ਕਾਫੀ ਇਹਨਾਂ ਦਾ ਸਾਥ ਦਿੱਤਾ, ਇਹਨਾਂ ਦੇ ਹਿਤੈਸ਼ੀਆਂ ਨੇ ਜਿਹੜੇ ਇਹਨਾਂ ਦੇ ਸਹਿਯੋਗੀ ਸੀ।
ਹੂੰ ਤੇ ਸੇਖੋਂ ਸਾਹਿਬ, ਇਹ ਵੀ ਦੱਸੋ ਵੀ ਉਹ ਜਿਹੜੀ ਕਿਤਾਬ ਗਹਿਣੇ ਪਾਉਣ ਗਏ ਸੀ ਲੂਣਾ, ਉਹ ਫਿਰ ਗਹਿਣੇ ਪੈ ਗਈ?
ਹਾਂ। ਨਹੀਂ ਨਹੀਂ, ਗਹਿਣੇ ਨਹੀਂ ਪਈ।
ਅੱਛਾ।
ਉਹ ਗਹਿਣੇ ਰੱਖੀ ਨਹੀਂ ਉਹਨਾਂ ਨੇ।
ਤੇ ਕੀ ਉਦੋਂ ਬੈਂਕ ਕਿਤਾਬਾਂ ਵੀ ਗਹਿਣੇ ਰੱਖ ਲੈਂਦਾ ਹੁੰਦਾ ਸੀ?
ਇਹ ਤਾਂ ਮੈਨੂੰ ਪਤਾ ਨਹੀਂ, ਮੈਂ ਤੇ ਲਿਖਤ ਪੜ੍ਹੀ ਆ, ਮੈਂ ਵੀ ਬੜਾ ਹੈਰਾਨ ਆ ਇਹ ਗੱਲ ਸੋਚ ਕੇ ਵੀ ਕਿਤਾਬਾਂ ਜਿਹੜੀਆਂ ਲਿਖਤਾਂ ਸੀ ਉਹ ਵੀ ਗਹਿਣੇ ਰੱਖੀਆਂ ਜਾਂਦੀਆਂ ਸੀ ਉਹਨਾਂ ਦਿਨਾਂ ਵਿੱਚ।
ਹਨਾ? ਬਿਲਕੁਲ ਜੀ, ਇਹੋ ਜਿਹਾ ਕੰਮ ਹੋਵੇ ਤੇ ਅੱਜ ਕੱਲ੍ਹ ਤੇ ਬਹੁਤ ਸ਼ਾਇਰਾਂ ਨੂੰ ਸਭ ਗਹਿਣੇ ਕਿਤਾਬਾਂ ਰੱਖ ਦੇਣਾ,
ਵੀ ਸਾਡੀ ਕਿਤਾਬ ਗਹਿਣੇ ਰੱਖੋ ਤੇ ਸਾਨੂੰ ਚਾਰ ਪੈਸੇ ਦੇ ਦਿਓ, ਹਨਾ?
ਚਾਰ ਪੈਸੇ ਦੇ ਦਿਓ, ਹਨਾ, ਤੇ ਅਗਲੀ ਕਿਤਾਬ ਪ੍ਰਕਾਸ਼ਿਤ ਕਰ
ਸਹੀ ਗੱਲ ਹੈ ਤੁਹਾਡੀ। ਮਤਲਬ ਇੱਥੇ ਤੇ ਮੇਰੇ ਖਿਆਲ 'ਚ ਮਹੀਨੇ ਦੇ ਵਿੱਚ ਘੱਟ ਤੋਂ ਘੱਟ ਹਜ਼ਾਰ ਕਿਤਾਬ ਛਪਦੀ ਹੋਣੀ।
ਛਪਦੀ ਹੋਣੀ ਪੱਕਾ।
ਇੱਕ ਦਿਨ ਨਾ ਮੈਂ ਇੱਕ ਮੁਸ਼ਾਇਰੇ 'ਚ ਗਿਆ ਤੇ ਉੱਥੇ ਕਿਤਾਬ ਰਿਲੀਜ਼ ਹੋਣੀ ਸੀ ਕਿਸੇ ਦੀ, ਤੇ ਉਹ ਜਦੋਂ ਮੈਂ ਮੁਸ਼ਾਇਰੇ 'ਚ ਗਿਆ ਤੇ ਕਿਤਾਬ ਰਿਲੀਜ਼ ਹੋਈ, ਤੇ ਮੈਂ ਗੱਡੀ 'ਚ ਬੈਠਾ ਪੜ੍ਹਦਾ ਆਇਆ ਉਹਨੂੰ ਵੀ, ਕਾਫੀ ਸ਼ਾਇਰ ਪੁਰਾਣਾ ਸੀ ਉਹ ਲੇਖਕ ਲੇਖਕ ਜਿਹੜਾ ਸੀ।
ਹਾਂਜੀ। ਹੂੰ ਹੂੰ ਹੂੰ
ਜਦੋਂ ਮੈਂ ਪੜ੍ਹਦਾ ਆਇਆ ਤੇ ਉਹ 'ਚੋਂ ਮੈਨੂੰ ਕੁਛ ਵੀ ਨਹੀਂ ਲੱਭਿਆ।
ਹੂੰ
ਮਤਲਬ ਕਿ ਐਵੇਂ ਕੀ ਕਹਿੰਦੇ ਪੰਜਾਬੀ 'ਚ ਕਹਿੰਦੇ ਵੀ ਢੇਕੀਆਂ ਲਾਈਆਂ ਨੇ।
ਬਸ ਸੇਖੋਂ ਸਾਹਿਬ, ਬਟਾਲਵੀ ਸਾਹਿਬ ਇੰਨੀਆਂ ਪਰੇਸ਼ਾਨੀਆਂ ਹੋਣ ਦੇ ਬਾਵਜੂਦ ਵੀ ਇੰਨਾ ਵਧੀਆ ਕਿਸ ਤਰ੍ਹਾਂ ਲਿਖਦੇ ਰਹੇ?
ਅਜੇ ਲਿਖਣ ਦਾ ਕਾਰਨ ਉਹਨਾਂ ਦਾ ਇਹੋ ਸੀਗਾ ਕਿ ਉਹ ਪਿਆਰ ਵਿੱਚੋਂ ਵੀ ਅਸਫਲ ਰਹੇ ਜੋ ਲਿਖਿਆ, ਤੇ ਆਰਥਿਕ ਵੀ ਦੁਰਲਭਤਾ ਉਹਨਾਂ ਦੇ ਪਰੇਸ਼ਾਨੀ।
ਹੂੰ।
ਉਹਨਾਂ ਦੇ ਦੋ ਇਹ ਯਾਨੀ ਕਿ ਮਜ਼ਬੂਤ ਕਾਰਨ ਸੀ, ਜਿਹਦੇ ਕਰਕੇ ਨਾ ਉਹਨਾਂ ਨੂੰ ਇੱਦਾਂ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਦੁਰਲੱਭਤਾ ਦੇ ਵਿੱਚ ਰਹਿ ਕੇ ਵੀ ਇਹ ਕੁਝ ਲਿਖਣਾ ਪਿਆ।
ਹੂੰ
ਔਰ ਉਹਨਾਂ ਨੇ ਇਹ ਚੀਜ਼ਾਂ ਨੂੰ ਹੰਢਾ ਕੇ ਸਾਰੀਆਂ ਨੂੰ ਤੇ ਫਿਰ ਸਾਨੂੰ ਮਤਲਬ ਕਿ ਕਹਿ ਸਕਦੇ ਹਾਂ ਕਿ ਇਹ ਰਚਨਾ ਜਿਹੜੀਆਂ ਨੇ ਲਿਖ ਕੇ ਸਾਡੀ ਝੋਲੀ ਪਾਈ। ਕਿਉਂਕਿ ਕਦੋਂ ਜਦੋਂ ਵੀ ਕੋਈ ਲਿਖਦਾ ਹੈ ਤੇ ਉਹਦੀ ਕੋਈ ਨਾ ਕੋਈ ਤੇ ਉਹਦੇ ਨਾਲ ਘਟਨਾਵਾਂ ਬੀਤੀਆਂ ਹੁੰਦੀਆਂ, ਜਾਂ ਤਾਂ ਕੋਈ ਪਿਆਰ ਦਾ ਕਰਕੇ ਹੋ ਗਿਆ, ਜਾਂ ਕੋਈ ਆਰਥਿਕ ਪੱਖੋਂ ਕਮਜ਼ੋਰ ਹੋ ਗਿਆ, ਜਾਂ ਕੋਈ ਉਹਦੀਆਂ ਹੋਰ ਮੁਸ਼ਕਲਾਂ ਹੋ ਗਈਆਂ।
ਹਾਂਜੀ, ਕੁਛ ਬਿਲਕੁਲ। ਹੂੰ
ਜਿੰਨੇ ਵੀ ਸ਼ਾਇਰ ਹੋਏ ਅੱਜ ਤੱਕ, ਉਹਨਾਂ ਨੇ ਆਪੋ ਆਪਣੀਆਂ ਮੁਸ਼ਕਲਾਂ ਨੂੰ ਹੀ ਜ਼ਾਹਿਰ ਕੀਤਾ ਵਾ। ਯਾਨੀ ਕਿ ਮੈਂ ਨਹੀਂ ਕਹਿ ਸਕਦਾ ਕਿ ਤੁਹਾਡੇ ਬਾਰੇ ਥੋੜ੍ਹਾ ਕਿਸੇ ਨੇ ਲਿਖਿਆ, ਜੋ ਉਹਨੂੰ ਹੱਡ ਬੀਤ ਰਹੀ ਉਹ ਤੇ ਉਹੀ ਲਿਖਿਆ ਨਾ।
ਹੂੰ ਉਹ ਹੀ ਲਿਖਦਾ।
ਤੇ ਉਹਦੇ ਕਾਰਨ ਹੀ ਦੋ ਤਿੰਨ ਸੀਗੇ ਵੀ ਇੱਕ ਤਾਂ ਉਹਦੀ ਪਿਆਰ ਦੀ ਅਸਫਲਤਾ ਸੀਗੀ, ਉਹਦੇ ਨਹੀਂ ਉਹਨੂੰ ਉਹਦਾ ਸੰਪੂਰਨ ਨਹੀਂ ਚੜ੍ਹ ਹੋਇਆ, ਤੇ ਦੂਸਰਾ ਉਹਦਾ ਕਾਰਨ ਇਹ ਸੀ ਕਿ ਵੀ ਆਰਥਿਕ ਕਮਜ਼ੋਰ ਸੀ, ਆਰਥਿਕ ਪੱਖੋਂ ਕਾਫੀ ਕਮਜ਼ੋਰ ਹੋਣ ਕਰਕੇ ਵੀ ਉਹਨੂੰ ਇਹ ਵਿਚਾਰੇ ਨੂੰ ਸਾਹਮਣਾ ਕਰਨਾ ਪਿਆ।
ਬਿਲਕੁਲ। ਹੂੰ ਹੂੰ
ਔਰ ਇਹਨਾਂ ਚੀਜ਼ਾਂ ਦੀਆਂ ਕਠਿਨਾਈਆਂ ਦੇ ਵਿੱਚੋਂ ਹੀ ਕਹਿੰਦੇ ਕਿ ਉਹ ਕੋਈ ਮਜ਼ਬੂਤ ਚੀਜ਼ ਨਿਕਲਦੀ ਹੈ।
ਬਿਲਕੁਲ ਸਹੀ ਗੱਲ।
ਅੱਜ ਉਹ ਕੁਛ ਵੀ ਉਹਨਾਂ ਸਾਡੀ ਝੋਲੀ ਪਾਇਆ, ਮਤਲਬ ਕਿ ਆਪਣੀ ਮਕਬੂਲ ਸ਼ਾਇਰੀ ਜਿਹੜੀ ਆ, ਉਹ ਇਹਨਾਂ ਚੀਜ਼ਾਂ ਦਾ ਹੀ ਕਾਰਨ।
ਬਿਲਕੁਲ ਬਿਲਕੁਲ ਸੇਖੋਂ ਸਾਹਿਬ, ਜਿਸ ਤਰ੍ਹਾਂ ਕਿ ਪਰੇਸ਼ਾਨੀਆਂ ਵੀ ਉਹਦਾ ਯਾਨੀ ਕਿ ਨਤਮਸਤਕ ਨਤਮਸਤਕ ਹੁੰਦੀਆਂ ਰਹੀਆਂ, ਬਿਰਹੋ ਦਾ ਸੁਲਤਾਨ ਵੀ ਉਹਨਾਂ ਨੂੰ ਕਿਹਾ ਜਾਂਦਾ।
ਹੂੰ
ਉਹਨਾਂ ਨੂੰ ਮਿਕਸ ਕਰਕੇ ਹੀ ਉਹ ਸਭ ਕੁਛ ਉਹਨਾਂ ਨੇ ਸਭ ਕੁਛ ਇਹ ਲਿਖਿਆ ਆ।
ਬਿਲਕੁਲ ਸਹੀ।
ਅਤੇ ਸੇਖੋਂ ਸਾਹਿਬ, ਹਰ ਵਾਰੀ ਤੁਸੀਂ ਸਾਨੂੰ ਕੁਛ ਤਾਜ਼ਾ ਸੁਣਾਉਂਦੇ ਰਹੇ ਜੇ, ਹਰ ਐਪੀਸੋਡ ਦੇ ਵਿੱਚ ਕੋਈ ਨਾ ਕੋਈ ਕੁਛ ਵਧੀਆ ਲੈ ਕੇ ਆਉਂਦੇ ਰਹੇ ਤੁਸੀਂ। ਐਰਕਾਂ ਕਿਸ ਤਰ੍ਹਾਂ ਦੀ ਗਜ਼ਲ ਲੈ ਕੇ ਆ ਰਹੇ ਸੀ?
ਦੇਖੋ, ਉਹਨਾਂ ਦੀਆਂ ਗਜ਼ਲਾਂ ਤੇ ਦਰਦ ਭਰੀਆਂ ਹੁੰਦੀਆਂ ਨੇ। ਅੱਜ ਥੋੜ੍ਹਾ ਜਿਹਾ ਗਲਾ ਖਰਾਬ ਆ, ਫਿਰ ਵੀ ਮੈਂ ਸੁਣਾ ਦਿੰਦਾ।
ਬਿਲਕੁਲ, ਦਰਦ ਚੋਂ ਦਰਦ ਕੱਢ ਦਿਓ ਆ।
ਲੰਘ ਗਿਆ ਵੇ ਮਾਹੀਆ ਸਾਵਨ ਲੰਘ ਗਿਆ, ਲੰਘ ਗਿਆ ਵੇ ਮਾਹੀਆ ਸਾਵਨ ਲੰਘ ਗਿਆ, ਸਾਰੀ ਧਰਤ ਲਲਾਰੀ ਸਾਵੀ ਰੰਗ ਗਿਆ। ਲੰਘ ਗਿਆ ਵੇ ਮਾਹੀਆ ਸਾਵਨ ਲੰਘ ਗਿਆ, ਸਾਰੀ ਧਰਤ ਲਲਾਰੀ ਸਾਵੀ ਰੰਗ ਗਿਆ। ਕੰਤ ਜਿਨ੍ਹਾਂ ਦੇ ਗਏ ਪਰਦੇਸੀ, ਰੋਵਣ ਦੇਣ ਦੁਹਾਈਆਂ, ਵੇ ਸਾਵਨ ਦੇ ਹੁੰਦਿਆਂ ਸੁੰਦਿਆਂ ਫਿਰ ਵੀ ਨੇ ਤਿਰਹਾਈਆਂ। ਸਾਵਨ ਦੇ ਵੇ ਹੁੰਦਿਆਂ ਸੁੰਦਿਆਂ ਫਿਰ ਵੀ ਨੇ ਤਿਰਹਾਈਆਂ। ਕਾਲਾ ਨਾਗ ਫਨੀਅਰ ਦਿਲ ਤੇ ਡੰਗ ਗਿਆ, ਹੈ ਲੰਘ ਗਿਆ ਵੇ ਮਾਹੀਆ ਸਾਵਨ ਲੰਘ ਗਿਆ, ਲੰਘ ਗਿਆ ਵੇ ਮਾਹੀਆ ਸਾਵਨ ਲੰਘ ਗਿਆ, ਲੰਘ ਗਿਆ ਵੇ ਮਾਹੀਆ ਸਾਵਨ ਲੰਘ ਗਿਆ।
ਬਹੁਤ ਵਧੀਆ ਜੀ ਸੇਖੋਂ ਸਾਹਿਬ। ਸੇਖੋਂ ਸਾਹਿਬ, ਇੱਕ ਥੋੜ੍ਹੀ ਜਿਹੀ ਗੱਲ ਦੱਸਿਓ ਵੀ ਜਿਸ ਤਰ੍ਹਾਂ ਤੁਸੀਂ ਤੁਸੀਂ ਵੀ ਸਿੰਗਰ ਜੇ ਹੈ ਨਾ, ਤੁਸੀਂ ਆਪਣੇ ਗਾਣੇ ਲਿਖਦੇ ਵੀ ਜੇ, ਗਾਉਂਦੇ ਵੀ ਜੇ, ਤੇ ਕੀ ਸ਼ਿਵ ਕੁਮਾਰ ਬਟਾਲਵੀ ਨੂੰ ਗਾਉਣਾ ਸੌਖਾ ਰਿਹਾ ਕੁਛ? ਜਿੱਦਾਂ ਹੁਣ
ਨਹੀਂ, ਔਖਾ ਹੀ ਹੈ ਇਹਨਾਂ ਨੂੰ ਥੋੜ੍ਹਾ ਗਾਉਣਾ ਔਖਾ ਹੈ ਕਿ ਹਰ ਇੱਕ ਸਾਰੇ ਬੰਦੇ ਦੇ ਵਿੱਚ ਇੱਦਾਂ ਦਾ ਵਿਰਾਗ ਲਿਆਉਣਾ ਜਾਂ ਉੱਦਾਂ ਦਾ ਗਾਉਣਾ ਮੁਸ਼ਕਿਲ ਹੈ।
ਹੈ ਨਾ, ਔਖਾ ਹੈ ਨਾ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਸੇਖੋਂ ਸਾਹਿਬ। ਵੇਖੋ ਜੀ, ਐਵੇਂ ਨਹੀਂ ਇਹਨਾਂ ਨੂੰ ਇੱਕ ਖਿਤਾਬ ਮਿਲਿਆ ਇੱਕ ਹਿਸਾਬ ਦਾ, ਬਿਰਹੋ ਦਾ ਸੁਲਤਾਨ, ਹੈ ਨਾ। ਜਿਸ ਤਰ੍ਹਾਂ ਕਿ ਸਾਡੇ ਪੰਜਾਬ ਦੇ ਵਿੱਚ ਦਾਰਾ ਸਿੰਘ, ਰੁਸਤਮ ਹਿੰਦ, ਮਹਾਰਾਜਾ ਰਣਜੀਤ ਸਿੰਘ ਜੀ ਨੂੰ ਆਪਣਾ ਸ਼ੇਰੇ ਪੰਜਾਬ ਕਿਹਾ ਜਾਂਦਾ ਸੀ, ਸੁਰਿੰਦਰ ਕੌਰ ਨੂੰ ਕੋਇਲ, ਪੰਜਾਬ ਦੀ ਕੋਇਲ ਕਿਹਾ ਜਾਂਦਾ ਸੀ।
ਇਸੇ ਤਰ੍ਹਾਂ ਹੀ।
ਇਸੇ ਤਰ੍ਹਾਂ ਹੀ ਹੈ ਨਾ।
ਕਹਿੰਦੇ ਕਿ ਸ਼ਾਇਰੀ ਦੀ ਮਕਬੂਲੀਅਤ ਜਿਹੜੀ ਸੀ ਇਹਨਾਂ ਦੀ ਅਤੇ ਆਪਣੇ ਮਤਲਬ ਕਿ ਉਸ ਦੇ ਰਹਿਣ ਸਹਿਣ ਦੇ ਮੁਤਾਬਕ ਜਾਂ ਇਹਨਾਂ ਦੀ ਜਿਹੜੀ ਰਚਨਾ ਰਚਦੇ ਸੀਗੇ ਤੇ ਇਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਇਹਨਾਂ ਨੇ ਫਿਰ ਬਾਅਦ 'ਚ ਨਾ ਇੱਕ ਮੈਂ ਤੇ ਮੈਂ ਇੱਕ ਕਾਵਿ ਰਚਨਾ ਹੋਰ ਲਿਖੀ।
ਅੱਛਾ।
ਉਹ ਵੀ ਇਹਨਾਂ ਦੀ ਵੱਡੀ ਸਾਰੀ ਜਿਹੜੀ ਗ੍ਰੰਥ ਹੈ, ਉਹਦੇ ਵਿੱਚ ਸਾਰੀਆਂ ਇਹਨਾਂ ਦੀਆਂ ਘੱਟ ਤੋਂ ਘੱਟ ਪੱਚੀ ਤੀਹ ਹੋਣੀਆਂ ਨੇ ਉਹਦੇ ਵਿੱਚ। ਉਹ ਵੀ ਬੜੀਆਂ ਮਕਬੂਲ ਹੈ ਔਰ ਬਹੁਤ ਅੱਛੀਆਂ ਨੇ। ਉਹਦੇ ਵਿੱਚ ਵੀ ਬੜਾ ਕੁਛ ਇਹਨਾਂ ਨੇ ਲਿਖਿਆ, ਬੜਾ ਬੜਾ ਵਧੀਆ ਲਿਖਿਆ।
ਬਿਲਕੁਲ ਸੇਖੋਂ ਸਾਹਿਬ, ਤੁਹਾਨੂੰ ਲੋਕੀ ਜਾਣਦੇ ਵੀ ਆ, ਪਹਿਚਾਣਦੇ ਵੀ ਆ, ਤੁਹਾਡਾ ਨਾਂ ਵੀ ਹੈਗਾ ਅਤੇ ਕਦੀ ਕਦੀ ਮੈਨੂੰ ਫੋਨ ਕਰਕੇ ਇਹ ਵੀ ਕਹਿ ਦਿੰਦੇ ਆ ਵੀ ਤੁਸੀਂ ਸ਼ਿਵ ਕੁਮਾਰ ਬਟਾਲਵੀ ਦੇ ਵੀ ਆਪਣੀ ਗਜ਼ਲਾਂ ਸੁਣਾਈ ਜਾਂਦੇ ਜੇ, ਕਿਤੇ ਕਹਿੰਦੇ ਉਹਨਾਂ ਨੂੰ ਕਹੋ ਵੀ ਕਿਤੇ ਆਪਣਾ ਵੀ ਕੁਛ ਸੁਣਾਉਣ, ਅਤੇ ਮੈਂ ਕਿਹਾ ਕੁਛ ਨਹੀਂ, ਮੈਂ ਇਸ ਵਾਰ।
ਉਹ ਸਰ ਇਹਦੇ ਨਾਲ ਇਹ ਕਿ ਮੈਂ ਨਾ ਪਿਛਲੇ ਹਫਤੇ ਨਾ ਫੰਕਸ਼ਨ ਸੀ ਕੋਈ ਜਲੰਧਰ ਤੇ ਮੇਰੀ ਮੈਡਮ ਗਏ ਸੀ ਨਾਲ ਮੇਰੇ, ਤੇ ਮੈਡਮ ਦੀਆਂ ਨਾ ਉਸ ਟਾਈਮ ਦੀਆਂ ਜਿਹੜੀਆਂ ਸਹੇਲੀਆਂ ਸੀ ਉੱਥੇ ਮਿਲੀਆਂ ਸੀ, ਤੇ ਉਹ ਸਾਰਾ ਪ੍ਰੋਗਰਾਮ ਖਤਮ ਹੋ ਗਿਆ, ਲੋਕੀ ਚਲ ਗਏ, ਤੇ ਉਹ ਜਿਹੜੀਆਂ ਪੰਜ ਛੇ ਕੁ ਦੇ ਕਰੀਬ ਇਹਨਾਂ ਦੀਆਂ ਉਦੋਂ ਦੀਆਂ ਇਹਨਾਂ ਨਾਲ ਜਿਹੜੀਆਂ ਪੜ੍ਹੀਆਂ ਲਿਖੀਆਂ ਸੀ, ਉਹ ਘੜੀ ਕੁ ਮੁੜੀ ਬੈਠ ਜਾਓ ਬੈਠ ਜਾਓ, ਉਹਨਾਂ ਨੇ ਮੇਰੇ ਖਿਆਲ 'ਚ ਸੱਤ ਵਜਾ ਦਿੱਤੇ।
ਹਾਂਜੀ। ਹਾਂਜੀ। ਹੂੰ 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 ਹੂੰ
ਮੈਂ ਉਹਨਾਂ ਉੱਤੇ ਉਹ ਉਸ ਦਿਨ ਲਿਖਿਆ ਸੀ ਪਿਛਲੇ ਹਫਤੇ ਕੋਈ,
ਹੂੰ।
ਬਹਿ ਜਾ ਹੋਰ ਦੋ ਗੱਲਾਂ ਕਰ ਲਈਏ, ਮੈਂ ਕਿਹਾ ਬਹਿ ਜਾ ਹੋਰ ਦੋ ਗੱਲਾਂ ਕਰ ਲਈਏ, ਫੇਰ ਪਤਾ ਨਹੀਂ ਮਿਲੀਏ ਕਿ ਨਾ ਨਾ ਮਿਲੀਏ, ਫੇਰ ਪਤਾ ਨਹੀਂ ਮਿਲੀਏ ਜਾਂ ਫਿਰ ਨਾ ਮਿਲੀਏ। ਮੈਂ ਕਿਹਾ ਬਹਿ ਜਾ ਹੋਰ ਦੋ ਗੱਲਾਂ ਕਰ ਲਈਏ, ਮੈਂ ਕਿਹਾ ਬਹਿ ਜਾ ਹੋਰ ਦੋ ਗੱਲਾਂ ਕਰ ਲਈਏ।
ਹੂੰ।
ਅੱਜ ਤੱਕ ਜਿਹੜੇ ਵਿਛੜੇ ਕਦੇ ਵੀ ਮਿਲਦੇ ਨਾ, ਅੱਜ ਤੱਕ ਜੋ ਵੀ ਵਿਛੜੇ ਕਦੇ ਉਹ ਮਿਲਦੇ ਨਾ, ਜਿਹੜੇ ਫੁੱਲ ਕੁਮਲਾ ਗਏ ਮੁੜ ਕੇ ਖਿੜਦੇ ਨਾ, ਜਿਹੜੇ ਫੁੱਲ ਕੁਮਲਾ ਗਏ ਮੁੜ ਕੇ ਖਿੜਦੇ ਨਾ।
ਵਾਹ,
ਬਹਿ ਜਾ ਹੋਰ ਦੋ ਗੱਲਾਂ ਕਰ ਲਈਏ, ਮੈਂ ਕਿਹਾ ਬਹਿ ਜਾ ਨੀ ਹੋਰ ਕੋਈ ਦੋ ਗੱਲਾਂ ਕਰ ਲਈਏ, ਫੇਰ ਪਤਾ ਨਹੀਂ ਮਿਲੀਏ ਕਿ ਜਾਂ ਨਾ ਮਿਲੀਏ, ਫੇਰ ਪਤਾ ਨਹੀਂ ਮਿਲੀਏ ਕਿ ਜਾਂ ਨਾ ਮਿਲੀਏ। ਬਹਿ ਜਾ ਹੋਰ ਦੋ ਗੱਲਾਂ ਕਰ ਲਈਏ, ਬਹਿ ਜਾ ਹੋਰ ਦੋ ਗੱਲਾਂ ਕਰ ਲਈਏ।
ਬਿਲਕੁਲ ਜੀ, ਬਹੁਤ ਵਧੀਆ ਜੀ। ਸੇਖੋਂ ਸਾਹਿਬ, ਇਹ ਤੇ ਹੋ ਗਿਆ ਜੀ ਜਿਸ ਤਰ੍ਹਾਂ ਲਿਖਦਾ ਤਾ ਵੀ ਜੱਗ ਜਿਉਂਦਿਆਂ ਦੇ ਮੇਲੇ ਆ, ਹਨਾ।
ਹਾਂ, ਮਤਲਬ ਇਹੋ ਲਿਖਿਆ ਸੀ ਕਿ ਉਹ ਜ਼ਿਆਦਾ ਉਹ ਉੱਥੇ ਗੱਲਾਂ ਇਹ ਚੱਲੀਆਂ ਕਿ ਕੋਈ ਕਹਿੰਦੀ ਕਿ ਮੈਂ ਤੀਹਾਂ ਸਾਲਾਂ ਬਾਅਦ ਮਿਲੀ, ਕੋਈ ਕਹੇ ਮੈਂ ਪੱਚੀਆਂ ਸਾਲਾਂ ਬਾਅਦ ਮਿਲੀ, ਤੇ ਉਹਨਾਂ ਨੂੰ ਇੰਨੀ ਕੁ ਕੀ ਕਹਿੰਦਾ ਚਾਅ ਤੇ ਖੁਸ਼ੀ ਤੇ ਇੰਨਾ ਵਿਛੋੜਾ ਉਹਨਾਂ ਦੀਆਂ ਅੱਖਾਂ ਵਿੱਚੋਂ ਝਲਕਦਾ ਦੇਖ ਕੇ ਮੈਂ ਮਤਲਬ ਕੋਸ਼ਿਸ਼ ਕਰਨ ਕਿ ਹੋਰ ਦਸ ਮਿੰਟ ਬਹਿ ਜਾਈਏ ਤੇ ਮੈਂ ਉਹ।
ਹੂੰ ਹੂੰ ਹੂੰ। ਸੇਖੋਂ ਸਾਹਿਬ, ਅਗਲੇ ਭਾਗ 'ਚ ਅਸੀਂ ਅਮ, ਭਾਗ ਨੰਬਰ ਨੌ 'ਚ ਅਗਲੇ ਹਫ਼ਤੇ ਫਿਰ ਮਿਲਾਂਗੇ ਤੁਹਾਨੂੰ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਸਰ।